ਜਿਵੇਂ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ ਤੇ ਸਿੱਖ ਕੌਮ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ। diwan todarmal ਨੇ ਵੀ ਬੜੇ ਮਹਿੰਗੇ ਮੁੱਲ ਦੀ ਜ਼ਮੀਨ ਖਰੀਦ ਕੇ ਸਤਿਕਾਰਯੋਗ mata gujar kaur ji ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀ, ਜਿਸ ਨੂੰ ਸਿੱਖ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਦੀ ਜ਼ਮੀਨ ਆਖਦੇ ਹਨ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, diwan todarmal ਜੀ ਦੀਆਂ ਹਵੇਲੀ ਦੀਆਂ ਨੇ, ਜਿਸ ਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। ਸੂਬੇ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅੰਤਿਮ ਸੰਸਕਾਰ ਦੇ ਲਈ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦਣੀ ਪਏਗੀ, ਤਾਂ diwan todarmal ਇਸ ਦੀ ਜ਼ਿੰਮੇਵਾਰੀ ਲੈਂਦੇ ਨੇ ਔਰ ਮਹਿੰਗੇ ਭਾਅ ਦੀ ਉਸ ਵਕਤ ਦੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਉਹ ਖਰੀਦਦੇ ਨੇ ਔਰ ਇੱਥੇ ਤਿੰਨਾਂ ਸ਼ਹੀਦਾਂ ਦਾ ਜਿਹੜਾ ਅੰਤਿਮ ਸੰਸਕਾਰ ਹੁੰਦਾ ਹੈ। ਸਿੱਖ ਜਗਤ ਦੇ ਵਿੱਚ diwan todarmal ਜੀ ਦਾ ਖਾਸ ਸਥਾਨ ਹੈ ਔਰ ਉਹਨਾਂ ਨੂੰ ਖਾਸ ਤੌਰ 'ਤੇ ਇਹਨਾਂ ਸ਼ਹੀਦੀ ਹਫ਼ਤਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਕੁਰਬਾਨੀ ਸੀ, ਉਹਨਾਂ ਦੀ ਬਦੌਲਤ ਜਿਹੜਾ ਅੰਤਿਮ ਸੰਸਕਾਰ ਹੁੰਦਾ ਤਿੰਨ ਸ਼ਹੀਦਾਂ ਦਾ, ਉਹਨਾਂ ਦੇ ਵੱਲੋਂ ਜਦੋਂ ਉਹਨਾਂ ਨੂੰ ਸੂਬੇ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅੰਤਿਮ ਸੰਸਕਾਰ ਦੇ ਲਈ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦਣੀ ਪਏਗੀ, ਤਾਂ diwan todarmal ਇਸ ਦੀ ਜ਼ਿੰਮੇਵਾਰੀ ਲੈਂਦੇ ਨੇ ਔਰ ਮਹਿੰਗੇ ਭਾਅ ਦੀ ਉਸ ਵਕਤ ਦੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਉਹ ਖਰੀਦਦੇ ਨੇ ਔਰ ਇੱਥੇ ਤਿੰਨਾਂ ਸ਼ਹੀਦਾਂ ਦਾ ਜਿਹੜਾ ਅੰਤਿਮ ਸੰਸਕਾਰ ਹੁੰਦਾ ਉਹਨਾਂ ਦੀ ਖਰੀਦੀ ਹੋਈ ਜ਼ਮੀਨ 'ਤੇ। diwan todarmal ਜੀ ਨੂੰ ਇਹਨਾਂ ਸ਼ਹੀਦੀ ਹਫ਼ਤਿਆਂ ਦੌਰਾਨ ਸਾਰੀ ਹੀ ਸਿੱਖ ਸੰਗਤ ਦੇ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਯਾਦ ਕੀਤਾ ਜਾਂਦਾ ਹੈ। ਜਿਵੇਂ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ ਤੇ ਸਿੱਖ ਕੌਮ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ। diwan todarmal ਨੇ ਵੀ ਬੜੇ ਮਹਿੰਗੇ ਮੁੱਲ ਦੀ ਜ਼ਮੀਨ ਖਰੀਦ ਕੇ ਸਤਿਕਾਰਯੋਗ mata gujar kaur ji ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀ, ਜਿਸ ਨੂੰ ਸਿੱਖ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਦੀ ਜ਼ਮੀਨ ਆਖਦੇ ਹਨ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, diwan todarmal ਜੀ ਦੀਆਂ ਹਵੇਲੀ ਦੀਆਂ ਨੇ, ਜਿਸ ਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। diwan todarmal ਬਹੁਤ ਭਲੇ ਤੇ ਨੇਕ ਇਨਸਾਨ ਸਨ। ਹਾਲਾਂਕਿ ਇਤਿਹਾਸਕ ਤੌਰ 'ਤੇ ਵਿਦਵਾਨਾਂ ਦੇ ਵਿੱਚ ਉਹਨਾਂ ਦੇ ਬਾਰੇ ਬਹੁਤ ਸਾਰੇ ਮਤਭੇਦ ਨੇ, ਪਰ ਜਿਹੜੀ ਜਾਣਕਾਰੀ ਉਹਨਾਂ ਦੇ ਬਾਰੇ ਮਿਲਦੀ ਹੈ, ਪ੍ਰਮਾਤਮਾ ਦੇ ਭੈ ਦੇ ਵਿੱਚ ਰਹਿਣ ਵਾਲੇ diwan todarmal ਪ੍ਰਤੀ ਇਤਿਹਾਸ ਵਿੱਚ ਬਹੁਤ ਘੱਟ ਜ਼ਿਕਰ ਹੈ। ਇਸ ਦੇ ਬਾਵਜੂਦ ਜੋ ਮਿਲਦਾ ਹੈ, ਉਸ ਨਾਲ ਵਿਦਵਾਨ ਇੱਕਮਤ ਨਹੀਂ ਹਨ। ਕਈ ਇਤਿਹਾਸਕਾਰ diwan todarmal ਨੂੰ ਅਕਬਰ ਬਾਦਸ਼ਾਹ ਦਾ ਸਮਕਾਲੀ ਦੱਸਦੇ ਹਨ ਤੇ ਕਈ ਬਾਅਦ ਵਿੱਚ ਦੂਜਾ todarmal ਹੋਇਆ ਮੰਨਦੇ ਹਨ। ਗੱਲ ਕੁਝ ਹੱਦ ਤੱਕ ਠੀਕ ਵੀ ਹੈ, ਕਿਉਂਕਿ ਅਕਬਰ ਬਾਦਸ਼ਾਹ ਤੋਂ ਔਰੰਗਜ਼ੇਬ ਤੱਕ ਦਾ ਜੋ ਸ਼ਾਸਨ ਕਾਲ ਹੈ, ਬਹੁਤ ਇਸ ਦੇ ਵਿੱਚ ਲੰਬਾ ਸ਼ਾਸਨ ਕਾਲ ਸ਼ਾਮਲ ਹੈ। ਭਾਈ ਕਾਹਨ ਸਿੰਘ ਨਾਭਾ ਲਿਖਦੇ ਹਨ, ਉਹ diwan todarmal ਦਾ ਜਨਮ ਸੰਨ 1523 ਵਿੱਚ ਪਿਤਾ ਭਗਵਤੀ ਦਾਸ ਦੇ ਪਿੰਡ ਚੂਹਨੀਆਂ, ਜ਼ਿਲ੍ਹਾ ਲਾਹੌਰ ਵਿਖੇ ਹੋਇਆ। ਉਹ ਆਪਣੀ ਲਿਆਕਤ ਨਾਲ ਅਕਬਰ ਬਾਦਸ਼ਾਹ ਦਾ ਦੀਵਾਨ ਬਣਿਆ। ਉਸ ਦੇ ਬਣਾਏ ਹੋਏ ਮਾਲ ਮਹਿਕਮੇ ਦੇ ਨਿਜ਼ਮ ਅਕਬਰ ਨੂੰ ਬਹੁਤ ਪਸੰਦ ਆਏ। ਸਭ ਤੋਂ ਪਹਿਲਾਂ todarmal ਨੇ ਹੀ ਹਿੰਦੀ ਤੋਂ ਫਾਰਸੀ ਵਿੱਚ ਦਫ਼ਤਰ ਕੀਤਾ। todarmal ਇੱਕ ਬਹਾਦਰ ਜਰਨੈਲ ਵੀ ਸੀ। ਉਸਨੇ ਬੰਗਾਲ ਦੀ ਮੁਹਿੰਮ ਵਿੱਚ ਵੱਡੀ ਵੀਰਤਾ ਦਿਖਾਈ ਸੀ। ਜਦੋਂ ਅਕਬਰ ਲਾਹੌਰ ਦਾ ਹਾਕਮ ਬਣਿਆ, ਇਸ ਦੇ ਨਿਵਾਸ ਬਾਜ਼ਾਰ ਹਕੀਮਾਂ ਵਿਖੇ ਸੀ। diwan todarmal ਦੀ ਗਿਣਤੀ ਅਕਬਰ ਦੇ ਨੌ ਰਤਨਾਂ ਵਿੱਚ ਹੁੰਦੀ ਸੀ। ਕਈ ਲੇਖਕਾਂ ਨੇ ਇਸ ਨੂੰ ਕਾਇਬ ਅਤੇ ਬਾਣੀਆਂ ਵੀ ਲਿਖਿਆ ਹੈ। diwan todarmal ਫਾਰਸੀ ਤੋਂ ਛੁੱਟ ਹਿੰਦੀ ਦਾ ਵੀ ਇੱਕ ਉੱਤਮ ਕਵੀ ਸੀ। ਉਸ ਦੀਆਂ ਕਈ ਰਚਨਾਵਾਂ ਹਨ, ਉਹਨਾਂ ਵਿੱਚੋਂ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਾਨ ਬਿਨ ਦਾਨ ਜੈਸੇ, ਜਲ ਬਿਨ ਸਰ ਹੈ, ਕੰਠ ਬਿਨ ਗੀਤ ਜੈਸੇ, ਹਿਤ ਬਿਨ ਪ੍ਰੀਤ ਜੈਸੇ, ਵੇਸ਼ਵਾ ਰਸਰੀਤ ਜੈਸੇ, ਫਲ ਬਿਨ ਤਰ ਹੈ, ਤਾਰ ਬਿਨ ਜੰਤਰ ਜੈਸੇ, ਸਿਆਣੇ ਬਿਨ ਮੰਤਰ ਜੈਸੇ, ਪਤੀ ਬਿਨ ਨਾਰ ਜੈਸੇ, ਪੁੱਤਰ ਬਿਨ ਘਰ ਹੈ, ਟੋਡਰ ਸੋ ਕਾਵ ਤੈਸੇ, ਮਨ ਮੇ ਵਿਚਾਰ ਦੇਖੋ, ਧਰਮ ਵਿਹੀਨ ਧਨ, ਪਕੀ ਬਿਨ ਪਰ ਹੈ। ਪਰ ਇਸ todarmal ਦੀਆਂ ਜੋ ਲਾਈਨਾਂ ਨੇ, ਇਸ ਕਾਵ ਦੀਆਂ ਜੋ ਲਾਈਨਾਂ ਨੇ, ਉਹਨਾਂ ਨੇ ਲਿਖੀਆਂ, ਬਹੁਤ ਸਾਰੇ ਵਿਦਵਾਨ ਕਹਿੰਦੇ ਹਨ ਕਿ ਉਹ ਆਪਣੀ ਸੂਝਤਾ ਦੇ ਨਾਲ, ਸਹਿਜਤਾ ਦੇ ਨਾਲ ਨਾਲ, ਚੰਗੇ ਵਜ਼ੀਰ, ਚੰਗੇ ਸਲਾਹਕਾਰ ਹੋਣ ਦੇ ਨਾਲ ਨਾਲ ਉਹ ਇੱਕ ਚੰਗੇ ਕਵੀ ਵੀ ਸਨ ਤੇ ਉਹਨਾਂ ਨੇ ਕਈ ਰਚਨਾਵਾਂ ਲਿਖੀਆਂ। ਪਰ ਇਸ ਨਾਲ todarmal ਦਾ ਜਦੋਂ 1599 ਈਸਵੀ ਦੇ ਵਿੱਚ ਦੇਹਾਂਤ ਹੋਇਆ ਦੱਸਦੇ ਹਨ, ਤੇ ਨਾਲ ਹੀ ਦੀਵਾਨਾਂ ਦੇ ਵੱਲੋਂ ਲਿਖਿਆ ਜਾਂਦਾ ਕਿ ਸਰਹਿੰਦ ਦਾ ਵਸਨੀਕ ਇੱਕ ਸ਼ਾਹੂਕਾਰ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਪਿੱਛੋਂ ਮਾਤਾ ਗੁਜਰੀ ਜੀ ਦੀ ਸੇਵਾ ਕੀਤੀ ਅਤੇ ਧੀਰਜ ਦਿੱਤਾ। ਕਈ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ mata gujar kaur ji ਤੇ ਛੋਟੇ ਸਾਹਿਬਜ਼ਾਦਾ ਦਾ ਸੰਸਕਾਰ ਇਸੇ ਨੇ ਹੀ ਕੀਤਾ ਸੀ। ਅੱਗੇ ਸਭ ਤੋਂ ਪੁਰਾਣੀ ਤੇ ਸ਼ਾਇਦ ਸਾਕਾ ਸਰਹੰਦ ਬਾਰੇ ਲਿਖਤ ਕਥਾ ਗੁਰੂ ਜੀ ਕੇ ਸੁਤਨ ਕੀ, ਕ੍ਰਿਤ ਭਾਈ ਦੁੰਨਾ ਸਿੰਘ ਹੰਡੂਰੀਆ, ਜੋ ਆਪਣੇ ਆਪ ਨੂੰ ਉਸ ਵੇਲੇ ਦੇ ਚਸ਼ਮਦੀਦ ਗਵਾਹ ਦੱਸਦੇ ਹਨ ਤੇ ਅੱਖੀਂ ਡਿੱਠਾ ਹਾਲ ਬਿਆਨ ਕਰਦੇ ਹਨ। ਕਾਵ ਰੂਪ ਦੇ ਵਿੱਚ diwan todarmal ਦੇ ਬਾਰੇ ਉਹ ਲਿਖਦੇ ਹਨ, todarmal ਐਸੇ ਫੁਨ ਕਹੇ, ਤੁਰਕ ਨਾ ਤੁਮਕੋ ਛੋਡੇ ਅਹੇ, ਮਾਤਾ ਜੀ ਤਬ ਯਹ ਪੁਕਾਰੀ, ਕੂਪ ਮੁਝ ਦੇਵੋ ਉਟਾਰੀ। ਪਰਹਾ todarmal you ਕਹੋ, ਬਾਤ ਸੁਨ ਲੀਜੀਐ, ਹੀਰਾ ਤੁਮਕੋ ਦਿਓ, ਇਹ ਨਿਗਲੀਜੀਐ, ਲਿਓ ਸੋ ਜੌਹਰ ਖਾਏ, ਪਿਆਨੋ ਤਬੇ ਭਇਓ ਜੋਤੀ ਜੋਤ ਸਮਾਏ, ਆਪ ਮੈਂ ਮਿਲ ਗਇਓ ਸੋਰਠਾ, ਸਠੇ ਪਠਾਇਨ ਖਾਸ, ਟੋਡਰ ਨਾਗਰ ਮਲ ਜਬ ਕਹਿਓ ਸੋ ਝੂਠੇ ਪਾਸ, ਲੋਥਾ ਅਬ ਸਿਸਕਾਰੀਐ।
ਇਸ ਗੱਲ ਤੋਂ ਗਵਾਹੀ ਮਿਲਦੀ ਹੈ ਕਿ ਸੰਸਕਾਰ diwan todarmal ਨੇ ਹੀ ਕੀਤਾ ਸੀ। ਪ੍ਰਸਿੱਧ ਇਤਿਹਾਸਕਾਰ ਗਿਆਨੀ ਸੋਹਣ ਸਿੰਘ ਸੀਤਲ ਵੀ ਲਿਖਦੇ ਹਨ ਕਿ ਸਰਹਿੰਦ ਦੇ ਜੌਹਰੀ todarmal ਨੇ ਨਵਾਬ ਵਜ਼ੀਰ ਖਾਨ ਪਾਸੋਂ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਨ ਦੀ ਆਗਿਆ ਮੰਗੀ। ਨਵਾਬ ਨੇ ਕਿਹਾ ਕਿ ਜ਼ਮੀਨ ਮੁੱਲ ਲੈ ਕੇ ਸੰਸਕਾਰ ਕਰ ਸਕਦੇ ਹੋ ਤੇ ਉਹ ਵੀ ਸੋਨੇ ਦੀਆਂ ਮੋਹਰਾਂ ਖੜੇ ਰੁੱਖ ਕਰਕੇ ਵਿਛਾਉਣੀਆਂ ਪੈਣਗੀਆਂ। todarmal ਨੇ ਸੂਬੇ ਦੀ ਇਹ ਸ਼ਰਤ ਵੀ ਪੂਰੀ ਕਰ ਦਿੱਤੀ। ਉਹਨਾਂ ਨੇ ਖੜੇ ਰੁੱਖ ਸੋਨੇ ਦੀਆਂ ਮੋਹਰਾਂ ਵਿਛਾ ਕੇ ਅੰਗੀਠੀ ਜੋਗੀ ਥਾਂ ਪ੍ਰਾਪਤ ਕੀਤੀ ਅਤੇ ਅਗਲੇ ਦਿਨ mata gujar kaur ji ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਉਸ ਥਾਂ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸ਼ੋਭਿਤ ਹੈ, ਜਿੱਥੇ ਇਹਨਾਂ ਦਿਨਾਂ ਦੇ ਵਿੱਚ, ਸ਼ਹੀਦੀ ਦਿਹਾੜਿਆਂ ਦੇ ਵਿੱਚ ਦੁਨੀਆ ਭਰ ਤੋਂ ਸਿੱਖ ਸੰਗਤ, ਹੋਰ ਲੋਕ ਨਤਮਸਤਕ ਹੁੰਦੇ ਨੇ। ਇਸ ਦੇ ਨਾਲ ਹੀ ਇੱਕ ਹੋਰ ਵਿਦਵਾਨ ਸ਼ਮਸ਼ੇਰ ਸਿੰਘ ਅਸ਼ੋਕ ਕਹਿੰਦੇ ਹਨ ਕਿ ਕਿਲ੍ਹਾ ਸਰਹਿੰਦ ਦਾ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਕਤਲ ਕੀਤੇ ਗਏ ਸਨ। ਹੁਣ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਂ ਨਾਲ ਮਸ਼ਹੂਰ ਹੈ। ਮਾਤਾ ਗੁਜਰੀ ਜੀ ਸਮੇਤ ਦੋਵੇਂ ਛੋਟੇ ਸਾਹਿਬਜ਼ਾਦਿਆਂ ਦਾ diwan todarmal ਦੇ ਹੱਥੀਂ ਸੰਸਕਾਰ ਹੋਇਆ। ਉਹ ਸਥਾਨ ਜੋਤੀ ਸਰੂਪ ਦੇ ਨਾਂ ਨਾਲ ਪ੍ਰਸਿੱਧ ਹੈ। ਸਰਦਾਰ ਜੋਗਿੰਦਰਪਾਲ ਸਿੰਘ ਰਾਮਾ ਬਠਿੰਡਾ ਦੱਸਦੇ ਹਨ ਕਿ ਜਦ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹਾਦਤ ਹੋਈ ਤਾਂ diwan todarmal ਨੇ ਜ਼ਮੀਨ ਖਰੀਦ ਕੇ ਭਾਈ ਰਾਮਾ ਤੇ ਤਰਲੋਕਾ ਜੀ, ਜੋ ਸਰਹਿੰਦ ਵਿਖੇ ਮਾਮਲਾ ਦੇਣ ਆਏ ਸਨ, ਨੂੰ ਨਾਲ ਲੈ ਕੇ ਦੋਵਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਜਿੱਥੇ ਜੋਤੀ ਸਰੂਪ ਗੁਰਦੁਆਰਾ ਸੁਸ਼ੋਭਿਤ ਹੈ। ਡਾਕਟਰ ਹਰਚੰਦ ਸਿੰਘ ਸਰਹੰਦੀ ਵੀ ਲਿਖਦੇ ਹਨ ਕਿ diwan todarmal ਨੇ ਇਹ ਸੋਗਮਈ ਖਬਰ ਮਾਤਾ ਜੀ ਨੂੰ ਸੁਣਾਈ। diwan todarmal ਨੇਕ ਦਿਲ ਇਨਸਾਨ ਤੇ ਅਸਰ ਰਸੂਖ ਵਾਲਾ ਸਰਕਾਰੀ ਅਧਿਕਾਰੀ ਸੀ। diwan todarmal ਨੇ ਤਿੰਨਾਂ ਸ਼ਹੀਦਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ। ਸੰਸਕਾਰ ਲਈ ਜ਼ਮੀਨ ਦਾ ਇੱਕ ਟੁਕੜਾ ਉਸਨੇ ਬੜੀ ਭਾਰੀ ਕੀਮਤ ਅਦਾ ਕਰਕੇ ਖਰੀਦਿਆ ਸੀ। ਅਸ਼ਰਫੀਆਂ ਵਿਛਾ ਕੇ ਮੁੱਲ ਤਾਰਿਆ ਸੀ। ਇਹੋ ਕਾਰਨ ਹੈ ਕਿ ਸਿੱਖ ਜਗਤ ਵਿੱਚ ਸੇਠ todarmal ਨੂੰ ਬੜੀ ਸ਼ਰਧਾ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ। ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੱਜ, ਜਿੱਥੇ ਗੁਰਦੁਆਰਾ ਜੋਤੀ ਸਰੂਪ, ਜਿੱਥੇ ਪੂਰੇ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੁਨੀਆ ਭਰ ਤੋਂ ਸਿੱਖ ਸੰਗਤ ਨਤਮਸਤਕ ਹੋ ਰਹੀ ਹੈ ਔਰ ਉੱਥੇ ਜਿੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ ਨੇ, ਠੰਡੇ ਬੁਰਜ ਦੇ ਦਰਸ਼ਨ ਕੀਤੇ ਜਾ ਰਹੇ ਨੇ, ਤਾਂ ਸੰਗਤ ਦੇ ਵੱਲੋਂ ਇਸ ਹਵੇਲੀ ਦੇ ਵੱਲ ਵੀ ਆਇਆ ਜਾ ਰਿਹਾ ਔਰ ਇਸ ਹਵੇਲੀ ਨੂੰ ਵੀ ਸਿਜਦਾ ਕੀਤਾ ਜਾ ਰਿਹਾ ਔਰ ਇਸ ਹਵੇਲੀ ਨੂੰ ਸਿਜਦਾ ਕਰਨ ਦੇ ਨਾਲ diwan todarmal ਨੂੰ ਵੀ ਯਾਦ ਕੀਤਾ ਜਾ ਰਿਹਾ।